ਸਤਿ ਸ਼੍ਰੀ ਅਕਾਲ ਜੀ। ਦੇਖੋ, ਆਪਾਂ ਨੇ ਆਨਲਾਈਨ ਮੀਸ਼ੋ ਐਪ ਤੋਂ ਜਿਹੜਾ ਪਾਰਸਲ ਹੈਗਾ ਮੰਗਾਇਆ ਹੈਗਾ, ਇਹਨੂੰ ਲੈ ਕੇ ਆਪਾਂ ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਸੀ, ਕਿਉਂਕਿ ਮੈਨੇ ਬਹੁਤ ਵਾਰੀ ਨਾ ਇਹ ਅੱਡਾ ਜਿਹੜਾ ਆਰਡਰ ਕੀਆ ਪਰ ਆਇਆ ਨਹੀਂ ਹੈਗਾ, ਉਹ ਉੱਧਰ ਹੀ ਕੈਂਸਲ ਹੋ ਜਾਂਦਾ ਸੀ। ਫਾਈਨਲੀ ਅੱਜ ਜਿਹੜਾ ਆ ਗਿਆ। ਲਗਭਗ ਮੈਨੂੰ ਲੱਗਦਾ ਚੌਥੀ ਵਾਰ ਆਰਡਰ ਕਰਤਾ, ਫੇਰ ਜਿਹੜਾ ਆਪਾਂ ਨੂੰ ਅੱਡਾ ਗਾ ਇਹ ਰਿਸੀਵ ਹੋਇਆ ਹੈਗਾ। ਬਟ ਦੇਖ ਕੇ ਅੱਡੇ ਨੂੰ ਰੂਹ ਖੁਸ਼ ਹੋ ਗਈ। ਮਤਲਬ ਇਹਦੀ ਕੁਆਲਿਟੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਸੀ, ਬਿਲਕੁਲ ਐਵੇਂ ਨਹੀਂ ਹੈਗਾ ਵੀ ਲੋਅ ਕੁਆਲਿਟੀ ਦਾ ਗਾ। ਜਿਹੜਾ ਮਟੀਰੀਅਲ ਉਹਨਾਂ ਨੇ ਦਿੱਤਾ ਗਾ ਨਾਲ ਇਹ ਵੀ ਬਹੁਤ ਵਧੀਆ ਸੀ। ਉਹਨਾਂ ਨੇ ਨਾਲ ਇੱਕ ਜਰੀ ਦੀ ਆਪਾਂ ਨੂੰ ਥਰੈਡ ਦਿੱਤਾ ਗਾ ਅਤੇ ਕਲਿੱਪਸ ਵੀ ਆਏ ਨੇ ਟਵੈਲਵ। ਜੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਲਿੰਕ ਟਾਈਪ ਕਰ ਦਿਓ, ਆਪਾਂ ਤੁਹਾਨੂੰ ਲਿੰਕ ਡੀ ਐਮ ਕਰ ਦਾਂਗੇ, ਭੇਜ ਦੇਵਾਂਗੇ। ਅਤੇ ਤੁਸੀਂ ਵੀ ਇਹ ਮੰਗਵਾ ਸਕਦੇ ਹੋ, ਬਹੁਤ ਹੀ ਜ਼ਿਆਦਾ ਹੈਲਪਫੁਲ ਹੈਗਾ, ਕਿਉਂਕਿ ਇੱਕ ਵਾਰ ਦੇ ਵਿੱਚ ਪੂਰਾ ਘੇਰਾ ਜਿਹੜਾ ਆਪਾਂ ਕੱਢ ਸਕਦੇ ਹੈਗੇ, ਗਲਾ ਵੀ ਪੂਰਾ ਕੱਢ ਸਕਦੇ ਹਾਂ ਫਰੇਮ ਨਾਲ ਜਿਹੜਾ ਨਹੀਂ ਐਡਜਸਟਮੈਂਟ ਹੁੰਦੀ ਹੈਗੀ, ਅਤੇ ਆਪਣਾ ਜਿਹੜਾ ਐਮਬੋਡਰੀ ਕਰਨ ਵਾਲਾ ਮਤਲਬ ਡਿਜ਼ਾਇਨ ਵਗੈਰਾ ਪਾਉਣੇ ਵਧੀਆ ਫਿਨਿਸ਼ਿੰਗ ਸਫਾਈ ਨਾਲ ਹੋ ਜਾਂਦਾ ਗਾ। ਇਸ ਲਈ ਤੁਸੀਂ ਵੀ ਜ਼ਰੂਰ ਮੰਗਵਾਓ। ਦੇਖੋ, ਆਪਾਂ ਨੂੰ ਤਿੰਨ ਨਾ ਆਰੀਆਂ ਵੀ ਮਿਲੀਆਂ ਨੇ, ਆਰੀ ਨੀਡਲ, ਅਤੇ ਉਹਨਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਸੀ। ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦੀ ਪੈਕਿੰਗ ਕੀਤੀ ਹੋਈ ਹੈਗੀ। ਜਿੱਥੋਂ ਤੱਕ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਬਹੁਤ ਹੀ ਜਾਇਜ਼ ਰੇਟ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ। ਮਤਲਬ ਬਹੁਤ ਹੀ ਜ਼ਿਆਦਾ ਆਪਾਂ ਨੂੰ ਜਿਹੜਾ ਸਸਤਾ ਗਾ ਇਹ ਪੈ ਗਿਆ ਅੱਡਾ। ਤੁਸੀਂ ਵੀ ਮੰਗਵਾ ਸਕਦੇ ਹੋ। ਬਟ ਹੁਣ ਤੁਸੀਂ ਦੇਖੋਗੇ ਤਾਂ ਜੀ ਐਸ ਟੀ ਲੱਗਣ ਤੋਂ ਬਾਅਦ ਇਹਦਾ ਰੇਟ ਆ ਜਿਹੜਾ ਹੋਰ ਵੀ ਘੱਟ ਹੋ ਗਿਆ। ਅਤੇ ਤੁਸੀਂ ਵੀ ਜ਼ਰੂਰ ਮੰਗਵਾਓ, ਯੂਜ਼ ਕਰੋ। ਦੇਖੋ, ਬਹੁਤ ਵਧੀਆ ਜਿਹੜਾ ਆਪਾਂ ਨੂੰ ਨੀਡਲ ਵੀ ਆਏ ਨੇ, ਦੇਖ ਸਕਦੇ ਹੋ ਤੁਸੀਂ ਆਰੀ ਵਰਕ, ਇਹਨਾਂ ਨਾਲ ਸਟੋਨ ਵਗੈਰਾ ਵਧੀਆ ਲੱਗ ਜਾਂਦੇ ਹੈਗੇ। ਸਾਰਿਆਂ ਨਾਲੋਂ ਬਰੀਕ ਜਿਹੜੀ ਆਰੀ ਹੁੰਦੀ ਹੈਗੀ, ਉਹ ਵਾਲੀ ਮਿਲੀ ਆਪਾਂ ਨੂੰ।